ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ ਜਦੋਂ ਫੋਨ ਚਲਾਇਆ, ਨੈਟ ਔਨ ਕੀਤਾ ਕਿ ਆ ਤਾਂ ਮੈਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ ਇਹ? ਮੈਂ ਐਡਮਿਟ ਸੀਗੀ ਹਸਪੀਟਲ 'ਚ ਤੇ ਮੇਰੇ ਮਰਨ ਦੀ ਨਿਊਜ਼ ਮੈਂ ਦੇਖ ਰਹੀ ਹਾਂ। ਦੋਸਤੋ, ਵੱਧ ਤੋਂ ਵੱਧ ਲਾਈਵ ਸ਼ੇਅਰ ਕਰ ਦਿਓ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਹ ਖਬਰ ਝੂਠੀ ਸੀਗੀ।
ਹਾਂਜੀ, ਇਹ ਵੀਡੀਓ ਤਾਂ ਤੁਸੀਂ ਸਾਰਿਆਂ ਨੇ ਦੇਖ ਲਈ, ਜਿਸ ਵਿੱਚ ਕਮਲ ਨੇ ਖੁਦ ਕਿਹਾ ਹੈ ਕਿ ਮੈਂ ਮਰੀ ਨਹੀਂ, ਜਿਉਂਦੀ ਹਾਂ, ਕਿਉਂਕਿ ਮੈਂ ਹਸਪੀਟਲ ਹਾਂ ਤੇ ਮੇਰੀ ਵੀਡੀਓ ਵਾਇਰਲ ਹੋ ਗਈ। ਪਰ ਇਹ ਸੱਚ ਨਹੀਂ ਹੈ, ਕਿਉਂਕਿ ਹੁਣ ਕਮਲ ਮਰ ਚੁੱਕੀ ਆ। ਇਹ ਉਹਦੀ ਪਹਿਲਾਂ ਵਾਲੀ ਵੀਡੀਓ ਵਾਇਰਲ ਹੋਈ ਸੀ ਤੇ ਕਾਫੀ ਲੋਕ ਇਸ ਵੀਡੀਓ ਨੂੰ ਸੱਚ ਮੰਨ ਰਹੇ ਆ। ਸੋ ਇਸ ਲਈ ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਹ ਪੁਰਾਣੀ ਵੀਡੀਓ ਆ, ਹੁਣ ਕਮਲ ਇਸ ਦੁਨੀਆ ਵਿੱਚ ਨਹੀਂ ਹੈਗੀ। ਇਹ ਵੀਡੀਓ ਪਹਿਲਾਂ ਹੀ ਵਾਇਰਲ ਹੋਈ ਸੀ, ਉਦੋਂ ਇਹ ਹਸਪੀਟਲ ਵਿੱਚ ਐਡਮਿਟ ਹੋਈ ਸੀ ਤੇ ਕਿਸੇ ਨੇ ਵੀਡੀਓ ਵਾਇਰਲ ਕਰ ਦਿੱਤੀ ਕਿ ਕਮਲ ਮਰ ਚੁੱਕੀ ਆ, ਪਰ ਹੁਣ ਇਹ ਸੱਚ ਹੀ ਹੋ ਗਿਆ। ਸੋ ਹੁਣ ਉਹ ਰਿਐਲਿਟੀ ਵਿੱਚ ਹੀ ਮਰ ਚੁੱਕੀ ਆ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਆਪਾਂ ਤੁਹਾਡੇ ਲਈ ਇਦਾਂ ਦੀ ਸਹੀ ਜਾਣਕਾਰੀ ਲੈ ਕੇ ਆ ਸਕੀਏ।